Silent, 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 silent. ਸਾਰਾ ਕੁਝ ਆਉਣ ਤੋਂ ਬਾਅਦ ਵਜ਼ਨ ਘਟਾ ਲਓ ਕਿਤੇ, ਵਜ਼ਨ ਘਟਾ ਲਓ ਬਾਈ ਜੀ।
ਇਸ ਵਕਤ ਦੀ ਬਹੁਤ ਵੱਡੀ ਖਬਰ ਮੋਹਾਲੀ ਚੋਂ ਆ ਰਹੀ ਹੈ, ਜਿੱਥੇ ਕਿ ਬੀਤੀ ਸ਼ਾਮ ਸਾਢੇ ਚਾਰ ਵਜੇ ਗੁਰਦੁਆਰਾ ਸੋਹਣਾ ਸਾਹਿਬ ਨੇੜੇ ਬਹੁਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ। ਸੂਚਨਾ ਮਿਲਦਿਆਂ ਹੀ derasachasauda ਦੀ ਸ਼ਾਹ ਸਤਨਾਮ ਜੀ Green-S ਵੈਲਫੇਅਰ ਕਮੇਟੀ ਦੇ ਦਰਜਨਾਂ ਸੇਵਾਦਾਰ ਬਚਾਅ ਅਤੇ ਰਾਹਤ ਕਾਰਜਾਂ ਦੇ ਲਈ ਮੌਕੇ ਤੇ ਪਹੁੰਚ ਗਏ ਸਨ। ਇਸ ਮੌਕੇ ਐਨਡੀਆਰਐਫ ਦੀ ਟੀਮ ਬਚਾਅ ਕਾਰਜਾਂ ਦੇ ਵਿੱਚ ਲੱਗੀ ਹੋਈ ਸੀ। ਦੱਸਿਆ ਜਾ ਰਿਹਾ ਕਿ ਬਹੁਮੰਜ਼ਿਲਾ ਦੀ ਇਮਾਰਤ ਵਿੱਚ ਜਿੱਥੇ ਪੀਜੀ ਚੱਲ ਰਹੇ ਸੀ, ਉੱਥੇ ਹੀ ਇਸ ਦੇ ਗਰਾਊਂਡ ਫਲੋਰ ਦੇ ਵਿੱਚ ਜਿਮ ਚੱਲ ਰਹੀ ਸੀ। ਦੱਸਿਆ ਜਾ ਰਿਹਾ ਕਿ ਇਸ ਇਮਾਰਤ ਦੇ ਨੇੜੇ ਹੀ ਬੇਸਮੈਂਟ ਦੀ ਖੁਦਾਈ ਚੱਲ ਰਹੀ ਸੀ, ਜਿਸ ਕਾਰਨ ਇਮਾਰਤ ਦੀ ਨੀਂਹ ਕਮਜ਼ੋਰ ਹੋ ਗਈ ਅਤੇ ਇਹ ਢਹਿ ਢੇਰੀ ਹੋ ਗਈ। ਦੱਸਿਆ ਇਹ ਵੀ ਜਾ ਰਿਹਾ ਕਿ ਜਿਸ ਸਮੇਂ ਇਮਾਰਤ ਡਿੱਗੀ, ਉਸ ਸਮੇਂ ਜਿਮ ਖੁੱਲੀ ਹੋਈ ਸੀ। ਅਜਿਹੇ ਦੇ ਵਿੱਚ ਜਿਮ ਵਿੱਚ ਆਉਣ ਵਾਲੇ ਲੋਕਾਂ ਦੇ ਮਲਬੇ ਹੇਠਾਂ ਦੱਬੇ ਜਾਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਹਾਲਾਂਕਿ ਖਬਰ ਮਿਲੇ ਜਾਣ ਤੱਕ ਇਸ ਸੰਬੰਧੀ ਕੋਈ ਰਸਮੀ ਪੁਸ਼ਟੀ ਨਹੀਂ ਹੋ ਸਕੀ ਹੈ, ਲੇਕਿਨ ਦੱਸਿਆ ਜਾ ਰਿਹਾ ਹੈ ਮੀਡੀਆ ਰਿਪੋਰਟਸ ਦੇ ਮੁਤਾਬਿਕ ਕਈ ਲੋਕਾਂ ਦੇ ਹਤਾਹਤ ਹੋਣ ਦੀ ਇਸ ਦੇ ਵਿੱਚ ਖਬਰ ਦੱਸੀ ਜਾ ਰਹੀ ਹੈ। ਫਿਲਹਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ derasachasauda ਦੀ ਟੀਮ ਨੂੰ ਜਿਵੇਂ ਹੀ ਇਸ ਦਰਦਨਾਕ ਖਬਰ ਦੀ ਸੂਚਨਾ ਮਿਲਦੀ ਹੈ ਤਾਂ ਉਹ ਆਪਦੇ ਕੰਮ ਧੰਦੇ ਛੱਡ ਕੇ ਸੈਂਕੜਾਂ ਦੀ ਤਾਦਾਦ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਘਟਨਾ ਸਥਾਨ ਤੇ ਪਹੁੰਚ ਕੇ ਤਨਦੇਹੀ ਦੇ ਨਾਲ ਆਪਦੀ ਡਿਊਟੀ ਦੇ ਵਿੱਚ ਉਤਰ ਜਾਂਦੇ ਨੇ। ਤਸਵੀਰਾਂ ਬਿਆਨ ਕਰਦੀਆਂ ਕਿ ਮੰਜ਼ਰ ਕਿੰਨਾ ਖੌਫਨਾਕ ਸੀ। ਹਾਲਾਂਕਿ ਮੌਤਾਂ ਦੀ ਜੇਕਰ ਗੱਲ ਕਰੀਏ ਤਾਂ ਮੌਤਾਂ ਕਾਫੀ ਹੋਈਆਂ ਹਨ, ਲੇਕਿਨ ਪ੍ਰਸ਼ਾਸਨ ਅਜੇ ਇਸ ਦੀ ਪੁਸ਼ਟੀ ਨਹੀਂ ਕਰ ਰਿਹਾ। ਅਸੀਂ ਵੀ ਉਹ ਰਿਪੋਰਟ ਤੁਹਾਡੇ ਤੱਕ ਤਦ ਤੱਕ ਸਨਮੁਖ ਨਹੀਂ ਕਰਾਂਗੇ ਜਦ ਤੱਕ ਪ੍ਰਸ਼ਾਸਨ ਕੋਈ ਪੁਖਤਾ ਸੂਚਨਾ ਅਧਿਕਾਰਿਕ ਜਾਰੀ ਨਹੀਂ ਕਰਦਾ। ਫਿਲਹਾਲ ਸਾਰੀ ਰਾਤ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ Green-S ਵੈਲਫੇਅਰ ਕਮੇਟੀ ਦੀ ਟੀਮ ਨੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਮਲਬਾ ਹਟਾਉਣ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਅਤੇ ਅੱਜ ਦੀ ਜੇਕਰ ਅਪਡੇਟ ਦੀ ਗੱਲ ਕਰੀਏ ਤਾਂ ਅੱਜ ਵੀ ਸ਼ਾਹ ਸਤਨਾਮ ਜੀ Green-S ਵੈਲਫੇਅਰ ਕਮੇਟੀ ਦੇ ਸੇਵਾਦਾਰ ਮੌਕੇ ਤੇ ਪਹੁੰਚ ਕੇ ਅੱਜ ਪੂਰਾ ਦਿਨ ਰੈਸਕਿਊ ਚੱਲੇਗਾ। ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਰੈਸਕਿਊ ਆਪਰੇਸ਼ਨ ਦੇ ਵਿੱਚ ਆਪਣੀਆਂ ਸੇਵਾਵਾਂ ਦੇਣਗੇ।
Silent, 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 silent.
ਕੀ ਇਨਫੋਰਮੇਸ਼ਨ?
ਉਹ ਇਹ ਆ ਵੀ ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਹੈ, ਪਰ ਅਜੇ ਤੱਕ ਕੋਈ ਕਿਸੇ ਕਿਸਮ ਦੀ ਐਸੀ ਕੈਜੂਅਲਟੀ ਦੀ ਜਾਂ ਕਿਸੇ ਕਿਸਮ ਦੀ ਕੋਈ ਖਬਰ ਨਹੀਂ ਹੈ। ਰਾਹਤ ਕਾਰਜ ਜਾਰੀ ਨੇ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਜਿੰਨੇ ਵੀ ਰਾਹਤ ਕਰਮਚਾਰੀ ਨੇ, ਉਹ ਲਗਾਤਾਰ ਲੱਗੇ ਹੋਏ, ਤੁਸੀਂ ਦੇਖ ਹੀ ਰਹੇ ਹੋ। ਔਰ ਮੈਨੂੰ ਇਹ ਲੱਗਦਾ ਵੀ ਬਹੁਤ ਜਲਦੀ ਇਹ ਜਿਹੜਾ ਮਲਬਾ ਉਤਾਰਿਆ ਜਾਊਗਾ ਔਰ ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਕਲੀਅਰ ਹੋ ਜਾਊਗਾ, ਜਿਹੜੀ ਸਾਰੀ ਕਲੀਅਰ ਸਾਹਮਣੇ ਆਪਾਂ ਨੂੰ ਨਜ਼ਰ ਆ ਜਾਊਗਾ।
ਐਮਐਲਏ ਸਾਹਿਬ, ਕਿੰਨੇ ਕੁ ਲੋਕ ਜਿਹੜੇ ਕਿ ਥੱਲੇ ਫਸੇ ਪਤਾ ਚੱਲਿਆ?
ਨਹੀਂ, ਅਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਜਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ ਜਿਮ ਮਾਲਕ ਵੱਲੋਂ, ਪਤਾ ਚੱਲਿਆ ਮੈਨੂੰ ਪ੍ਰਸ਼ਾਸਨ ਵੱਲੋਂ, ਕਹਿੰਦਾ ਜੀ ਉਹ ਤਾਂ ਕੋਈ ਨਹੀਂ ਹੈ, ਅਸੀਂ ਸਾਰੇ ਬੰਦੇ ਕੱਢ ਲਏ ਸੀ। ਲੇਕਿਨ ਇਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਸਾਰਾ ਕੁਝ ਕਲੀਅਰ ਸਾਹਮਣੇ ਨਹੀਂ ਆ ਜਾਂਦਾ।
ਐਮਐਲਏ ਸਾਹਿਬ, ਸਵਾਲ ਵੱਡਾ ਇਹ ਸੀ, ਕਹਿੰਦੇ ਇੱਥੇ ਨਜਾਇਜ਼ ਤੌਰ ਤੇ ਬਿਲਡਿੰਗਾਂ ਬਹੁਤ ਬਣਦੀਆਂ ਨੇ, ਕਹਿੰਦੇ ਕੋਈ ਨਕਸ਼ਾ ਨਹੀਂ ਪਾਸ ਹੁੰਦਾ, ਕਿੰਨੀ ਮਰਜ਼ੀ ਬੇਸਮੈਂਟ ਪੱਟ ਲਓ, ਕਿੰਨੀ ਮਰਜ਼ੀ ਉੱਪਰ ਮੰਜ਼ਿਲਾਂ ਬਣਾਓ।
ਦੇਖੋ, ਗੱਲ ਇਹ ਹੈ ਵੀ ਇਹਦੇ ਤੇ ਵੀ ਕਾਰਵਾਈ ਜਾਰੀ ਹੈ। ਪਿਛਲੇ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਵੀ ਨਜਾਇਜ਼ ਬਿਲਡਿੰਗਾਂ ਬਣੀਆਂ, ਉਹ ਨੋਟਿਸ ਦਿੱਤੇ ਜਾ ਚੁੱਕੇ ਨੇ ਔਰ ਕਈ ਬਿਲਡਿੰਗਾਂ ਤਾਂ ਫਾਈਨਲ ਨੋਟਿਸ ਦਿੱਤੇ ਜਾ ਚੁੱਕੇ ਨੇ ਔਰ ਉਹਨਾਂ ਨੂੰ ਸੀਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਉਹ ਜਿਹੜੀ ਕਾਰਵਾਈ ਅਲੱਗ ਤੌਰ ਤੇ ਜਾਰੀ ਹੈ। ਇੱਥੇ ਵੀ ਜੇ ਕੋਈ ਐਸੀ ਗੱਲ ਹੋਈ ਹੋਊਗੀ, ਗਲਤੀ ਕਿਸੇ ਨੇ ਕੀਤੀ ਹੋਊਗੀ ਜਾਂ ਨਜਾਇਜ਼ ਉਸਾਰੀ ਕੀਤੀ ਹੋਊਗੀ, ਸਖਤ ਕਾਰਵਾਈ ਕੀਤੀ ਜਾਊਗੀ। ਤੁਹਾਡੇ ਸਾਹਮਣੇ ਮੈਂ ਵਾਅਦਾ ਕਰਦਾ।
ਠੀਕ ਹੈ।
ਠੀਕ ਹੈ।
ਤਾਂ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਮੋਹਾਲੀ ਦੇ ਸੋਹਣਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਬਹੁ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਜਾਣ ਦੇ ਬਾਅਦ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਾਨੀ ਨੁਕਸਾਨ ਵੀ ਹੋਇਆ ਹੈ। ਤਾਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ Green-S ਵੈਲਫੇਅਰ ਕਮੇਟੀ ਦੇ ਮੈਂਬਰ ਹਨ, ਇਹ ਬਿਨਾਂ ਕਿਸੇ ਤਨਖਾਹ ਤੋਂ ਕੋਈ ਵੀ ਵਿਪਤਾ ਆਉਂਦੀ ਹੈ ਸਾਡੇ ਸਮਾਜ ਦੇ ਵਿੱਚ, ਇਹ ਤੁਰੰਤ ਆਪਦੇ ਕੰਮ ਧੰਦੇ ਛੱਡ ਕੇ ਉੱਥੇ ਮੌਕੇ ਤੇ ਇਨਸਾਨੀਅਤ ਦੇ ਨਾਤੇ ਸੇਵਾ ਕਰਨ ਦੇ ਲਈ ਪਹੁੰਚ ਜਾਂਦੇ ਨੇ, ਆਪਦੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ। ਇਹ ਤਸਵੀਰਾਂ ਬਿਆਨ ਕਰ ਰਹੀਆਂ ਕਿ ਕਿਸ ਤਰੀਕੇ ਦਾ ਉੱਥੇ ਮੰਜ਼ਰ ਖੌਫਨਾਕ ਦਿਖਾਈ ਦੇ ਰਿਹਾ ਹੈ।